ਜੀ, ਪਹਿਲਾਂ ਆਪਾਂ ਸਿਮਰਨ ਕਰਦੇ ਹਾਂ ਜੀ, ਫਿਰ ਆਪਾਂ ਸਹਿਜ ਪਾਠ ਕਰਾਂਗੇ ਜੀ। ਵਾਹਿਗੁਰੂ, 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 ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਆਓ ਜੀ, ਹੁਣ ਆਪਾਂ ਸਹਿਜ ਪਾਠ ਸ਼ੁਰੂ ਕਰਦੇ ਹਾਂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਘਰ ਰਹੋ ਰੇ ਮਨ ਮੁਗਧ ਇਆਨੇ, ਰਾਮ ਜਪੋ ਅੰਤਰਗਤ ਧਿਆਨੇ। ਲਾਲਚ ਛੋਡ ਰਚੋ ਅਪਰੰਪਰ, ਇਉ ਪਾਵੋ ਮੁਕਤ ਦੁਆਰਾ ਹੇ। ਜਿਸ ਬਿਸਰੀਐ ਜਮ ਜੋਹਣ ਲਾਗੇ, ਸਭ ਸੁਖ ਜਾਹੇ ਦੁਖਾਂ ਫੁਨ ਆਗੈ।
ਰਾਮ ਨਾਮ ਜਪ ਗੁਰਮੁਖ ਜੀਅੜੇ, ਇਹੋ ਪਰਮ ਤਤ ਵਿਚਾਰਾ ਹੈ। ਹਰ ਹਰ ਨਾਮ ਜਪੋ ਰਸ ਮੀਠਾ, ਗੁਰਮੁਖ ਹਰ ਰਸ ਅੰਤਰ ਡੀਠਾ। ਅਹਨਸ ਨਾਮ ਅਹਨਸ ਰਾਮ ਰਹੋ ਰੰਗ ਰਾਤੇ, ਇਹੋ ਜਪ ਤਪ ਸੰਜਮ ਸਾਰਾ ਹੈ। ਰਾਮ ਨਾਮ ਗੁਰ ਬਚਨੀ ਬੋਲੇ, ਸੰਤ ਸਭਾ ਮੈਂ ਇਹੋ ਰਸ ਟੋਲੇ। ਗੁਰਮਤਿ ਖੋਜ ਲਹੋ ਘਰ ਆਪਣਾ, ਬਹੁੜ ਨ ਗਰਭ ਮਝਾਰਾ ਹੈ। ਸਚ ਤੀਰਥ ਨਾਵੋ ਹਰ ਗੁਣ ਗਾਵੋ, ਤਤ ਵਿਚਾਰੋ ਹਰ ਲਿਵ ਲਾਵੋ। ਅੰਤ ਕਾਲ ਜਮ ਜੋਇ ਨ ਸਾਕੇ, ਹਰ ਬੋਲੇ ਰਾਮ ਪਿਆਰਾ ਹੈ। ਸਤਿਗੁਰ ਪੁਰਖ ਦਾਤਾ ਵੱਡ ਦਾਣਾ, ਜਿਸ ਅੰਤਰ ਸਾਚ ਸੋ ਸ਼ਬਦ ਸਮਾਣਾ। ਜਿਸ ਕੋ ਸਤਿਗੁਰ ਮੇਲ ਮਿਲਾਏ, ਤਿਸ ਚੂਕਾ ਜਮ ਕੈ ਪਾਰਾ ਹੈ। ਪੰਚ ਤਤ ਮਿਲ ਕਾਇਆ ਕੀਨੀ, ਤਿਸ ਮੈਂ ਰਾਮ ਰਤਨ ਲੈ ਚੀਨੀ। ਆਤਮ ਰਾਮ ਰਾਮ ਹੈ ਆਤਮ ਹਰ ਪਾਈਐ ਸ਼ਬਦ ਵਿਚਾਰਾ ਹੈ। ਸਤ ਸੰਤੋਖ ਰਹੋ ਜਨ ਭਾਈ, ਖਿਮਾ ਗਹੋ ਸਤਿਗੁਰ ਸਰਣਾਈ। ਆਤਮ ਚੀਨ ਪਰਾਤਮ ਚੀਨੋ, ਗੁਰ ਸੰਗਤ ਇਹੋ ਨਿਸਤਾਰਾ ਹੈ। ਸਾਕਤ ਕੂੜ ਕਪਟ ਮੈਂ ਟੇਕਾ, ਅਹਨਸ ਨਿੰਦਾ ਕਰੇ ਅਨੇਕਾ। ਬਿਨ ਸਿਮਰਨ ਆਵੇ ਫੁਨ ਜਾਵੈ, ਗਰਭ ਜੋਨੀ ਨਰਕ ਮਝਾਰਾ ਹੈ। ਸਾਕਤ ਜਮ ਕੀ ਕਾਣ ਨ ਚੂਕੈ, ਜਮ ਕਾ ਡੰਡ ਨ ਕਬਹੂੰ ਮੂਕੈ। ਬਾਕੀ ਧਰਮ ਰਾਏ ਕੀ ਲੀਜੈ, ਸਿਰ ਅਫਰਿਓ ਪਾਰ ਅਫਾਰਾ ਹੈ। ਬਿਨ ਗੁਰ ਸਾਕਤ ਕਹੋ ਕੋ ਤਰਿਆ, ਹਉਮੈ ਕਰਤਾ ਭਵਜਲ ਪਰਿਆ। ਬਿਨ ਗੁਰ ਪਾਰ ਨ ਪਾਵੈ ਕੋਈ, ਹਰ ਜਪੀਏ ਪਾਰ ਉਤਾਰਾ ਹੈ। ਗੁਰ ਕੀ ਦਾਤ ਨ ਮੇਟੈ ਕੋਈ, ਜਿਸ ਬਖਸ਼ੇ ਤਿਸ ਤਾਰੇ ਸੋਈ। ਜਨਮ ਮਰਨ ਦੁਖ ਨੇੜ ਨ ਆਵੈ, ਮਨ ਸੋ ਪ੍ਰਭ ਅਪਰ ਅਪਾਰਾ ਹੈ। ਗੁਰ ਤੇ ਭੂਲੇ ਆਵੋ ਜਾਵੋ, ਜਨਮ ਮਰੋ ਫੁਨ ਪਾਪ ਕਮਾਵੋ। ਸਾਕਤ ਮੂੜ ਅਚੇਤ ਨ ਚੇਤੇ, ਦੁਖ ਲਾਗੇ ਤਾਂ ਰਾਮ ਪੁਕਾਰਾ ਹੈ। ਸੁਖ ਦੁਖ ਪੁਰਬ ਜਨਮ ਕੇ ਕੀਏ, ਸੋ ਜਾਣੇ ਜਿਨ ਦਾਤੈ ਦੀਏ। ਜਿਸ ਕੋ ਦੋਸ ਦੇ ਤੂੰ ਪ੍ਰਾਣੀ, ਸੋ ਆਪਣਾ ਕੀਆ ਕਰਾਰਾ ਹੈ। ਹਉਮੈ ਮਮਤਾ ਕਰਦਾ ਆਇਆ, ਆਸਾ ਮਨਸਾ ਬੰਧ ਚਲਾਇਆ। ਮੇਰੀ ਮੇਰੀ ਕਰਤ ਕੇ ਆਲੇ ਚਾਲੇ, ਬਿਖ ਲਾਦੇ ਛਾਰ ਵਿਕਾਰਾ ਹੈ। ਹਰ ਕੀ ਭਗਤ ਕਰੋ ਜਨ ਭਾਈ, ਅਕਥ ਕਥੋ ਮਨ ਮਨੈ ਸਮਾਈ। ਉਠ ਚਲਤਾ ਠਾਕ ਰਖੋ ਕਰ ਆਪਣੇ, ਦੁਖ ਕਾਟੇ ਕਾਟਣ ਹਾਰਾ ਹੈ।
ਹਰ ਗੁਰ ਪੂਰੇ ਕੀ ਓਟ ਪਰਾਤੀ, ਗੁਰਮੁਖ ਹਰ ਲਿਵ ਗੁਰਮੁਖ ਜਾਤੀ। ਨਾਨਕ ਰਾਮ ਨਾਮ ਮਤਿ ਉਤਮ, ਹਰਿ ਬਖਸ਼ੇ ਪਾਰ ਉਤਾਰਾ ਹੈ। ਮਾਰੂ ਮਹੱਲਾ ਪਹਿਲਾ। ਸਰਣ ਪਰੇ ਗੁਰਦੇਵ ਤੁਮਾਰੀ, ਤੂੰ ਸਮਰੱਥ ਦਇਆਲ ਮੁਰਾਰੀ। ਤੇਰੇ ਜੋਜ ਨ ਜਾਣੈ ਕੋਈ, ਤੂੰ ਪੂਰਾ ਪੁਰਖ ਬਿਧਾਤਾ ਹੈ। ਤੂੰ ਆਦਿ ਜੁਗਾਦਿ ਕਰੇ ਪ੍ਰਤਿਪਾਲਾ, ਘਟ ਘਟ ਰੂਪ ਅਨੂਪ ਦਇਆਲਾ। ਜਿਉ ਤੁਧ ਭਾਵੈ ਤਿਵੈ ਚਲਾਵੇ, ਸਭ ਤੇਰੋ ਕੀਆ ਕਮਾਤਾ ਹੈ। ਅੰਤਰ ਜੋਤ ਭਲੀ ਜਗ ਜੀਵਨ, ਸਭ ਘਟ ਭੋਗੇ ਹਰ ਰਸ ਪੀਵਨ। ਆਪੇ ਲੇਵੇ ਆਪੇ ਦੇਵੈ, ਤਹ ਲੋਈ ਜਗਤ ਪਿਤ ਦਾਤਾ ਹੈ। ਜਗਤ ਉਪਾਏ ਖੇਲ ਰਚਾਇਆ, ਪਵਣੈ ਪਾਣੀ ਅਗਨੀ ਜਿਉ ਪਾਇਆ। ਦੇਹੀ ਨਗਰੀ ਨੌ ਦਰਵਾਜੇ, ਸੋ ਦਸਵਾਂ ਗੁਪਤ ਰਹਾਤਾ ਹੈ। ਚਾਰ ਨਦੀ ਅਗਨੀ ਅਸਰਾਲਾ, ਕੋਈ ਗੁਰਮੁਖ ਬੂਝੈ ਸ਼ਬਦ ਨਿਰਾਲਾ। ਸਾਕਤ ਦੁਰਮਤ ਡੂਬੇ ਦਾਜੇ, ਗੁਰ ਰਾਖੇ ਹਰ ਲਿਵ ਰਾਤਾ ਹੈ। ਅਪ ਤੇਜ ਵਾਏ ਪ੍ਰਿਥਮੀ ਆਕਾਸਾ, ਤਿਨ ਮੈਂ ਪੰਚ ਤਤ ਕਰ ਵਾਸਾ। ਸਤਿਗੁਰ ਸ਼ਬਦ ਰਹੇ ਰੰਗ ਰਾਤਾ, ਤਜ ਮਾਇਆ ਹਉਮੈ ਭਰਾਤਾ ਹੈ। ਇਹੋ ਮਨ ਭੀਜੈ ਸ਼ਬਦ ਪਤੀਜੈ, ਬਿਨ ਨਾਮੀ ਕਿਆ ਟੇਕ ਟਿਕੀਜੈ। ਅੰਤਰ ਚੋਰ ਮੁਹੈ ਕਰ ਮੰਦਰ, ਇਨ ਸਾਕਤ ਦੂਤ ਨ ਜਾਤਾ ਹੈ। ਦੁੰਦਰ ਦੂਤ ਭੂਤ ਪੇਹਾਲੇ, ਖਿੰਚੋ ਤਾਣ ਕਰੇ ਬੇਤਾਲੇ। ਸ਼ਬਦ ਸੁਰਤ ਬਿਨ ਆਵੇ ਜਾਵੇ, ਪਤ ਖੋਈ ਆਵਤ ਜਾਤਾ ਹੈ। ਕੂੜ ਕਲਰ ਤਨ ਭਸਮੈ ਢੇਰੀ, ਬਿਨ ਨਾਮੀ ਕੈਸੀ ਪਤ ਤੇਰੀ। ਬਾਂਧੇ ਮੁਕਤ ਨਾਹੀ ਜੁਗ ਚਾਰੇ, ਜਮ ਕੰਕਰ ਕਾਲ ਪਰਾਤਾ ਹੈ। ਜਮ ਦਰ ਬਾਧੇ ਮਿਲੇ ਸਜਾਈ, ਤਿਸ ਅਪਰਾਧੀ ਗਤ ਨਹੀਂ ਕਾਈ। ਕਰਨ ਪਲਾਵ ਕਰੇ ਬਿਲਲਾਵੇ, ਜੀਉ ਕੁੰਡੀ ਮੀਨ ਪਰਾਤਾ ਹੈ। ਸਾਕਤ ਫਾਸੀ ਪੜੇ ਇਕੇਲਾ, ਜਮ ਵਸ ਕੀਆ ਅੰਧ ਦੁਹੇਲਾ। ਰਾਮ ਨਾਮ ਬਿਨ ਮੁਕਤ ਨ ਸੂਝੇ, ਆਜ ਕਾਲ ਪਚ ਜਾਤਾ ਹੈ। ਸਤਿਗੁਰ ਬਾਝ ਨ ਬੇਲੀ ਕੋਈ, ਏਥੇ ਓਥੇ ਰਾਖਾ ਪ੍ਰਭ ਸੋਈ। ਰਾਮ ਨਾਮ ਦੇਵੇ ਕਰ ਕਿਰਪਾ, ਇਉ ਸਲਲੈ ਸਲਲ ਮਿਲਾਤਾ ਹੈ। ਭੂਲੇ ਸਿੱਖ ਗੁਰੂ ਸਮਝਾਏ, ਓਝੜ ਜਾਂਦੇ ਮਾਰਗ ਪਾਏ। ਤਿਸ ਗੁਰ ਸੇਵ ਸਦਾ ਦਿਨ ਰਾਤੀ, ਦੁਖ ਭੰਜਨ ਸੰਗ ਸਖਾਤਾ ਹੈ।
ਗੁਰ ਕੀ ਭਗਤ ਕਰੇ ਕਿਆ ਪ੍ਰਾਣੀ, ਬ੍ਰਹਮੈ ਇੰਦਰ ਮਹੇਸ਼ ਨ ਜਾਣੀ। ਸਤਿਗੁਰ ਅਲਖ ਕਹੂੰ ਕਿਆ ਲਖੀਏ, ਜਿਸ ਬਖਸ਼ੇ ਤਿਸੇ ਪਛਾਤਾ ਹੈ। ਅੰਤਰ ਪ੍ਰੇਮ ਪ੍ਰਾਪਤ ਦਰਸ਼ਨ, ਗੁਰਬਾਣੀ ਸਿਉ ਪ੍ਰੀਤ ਸੁਪਰਸਨ। ਅਹਨਿਸ ਨਿਰਮਲ ਜੋਤ ਸਬਾਈ, ਘਟ ਦੀਪਕ ਗੁਰਮੁਖ ਜਾਤਾ ਹੈ। ਭੋਜਨ ਗਿਆਨ ਮਹਾਰਸ ਮੀਠਾ, ਜਿਨ ਚਾਖਿਆ ਤਿਨ ਦਰਸ਼ਨ ਡਿਠਾ। ਦਰਸ਼ਨ ਦੇਖ ਮਿਲੇ ਬੈਰਾਗੀ, ਮਨ ਮਨਸਾ ਮਾਰ ਸਮਾਤਾ ਹੈ। ਸਤਿਗੁਰ ਸੇਵੇ ਸੇ ਪਰਧਾਨਾ, ਤਿਨ ਘਟ ਘਟ ਅੰਤਰ ਬ੍ਰਹਮ ਪਛਾਨਾ। ਨਾਨਕ ਹਰ ਜਸ ਹਰ ਜਨ ਕੀ ਸੰਗਤ ਦੀਜੈ, ਜਿਨ ਸਤਿਗੁਰ ਹਰ ਪ੍ਰਭ ਜਾਤਾ ਹੈ। ਮਾਰੂ ਮਹੱਲਾ ਪਹਿਲਾ। ਸਾਚੇ ਸਾਹਿਬ ਸਿਰਜਣਹਾਰੇ, ਜਿਨ ਧਰ ਚਕਰ ਧਰੇ ਵਿਚਾਰੇ। ਆਪੇ ਕਰਤਾ ਕਰ ਕਰ ਵੇਖੇ, ਸਾਚਾ ਵੇਪਰਵਾਹਾ ਹੈ। ਵੇਕੀ ਵੇਕੀ ਜੰਤ ਉਪਾਏ, ਦੁਈ ਪੰਧੀ ਦੋਇ ਰਾਹ ਚਲਾਏ। ਗੁਰ ਪੂਰੇ ਬਿਨ ਮੁਕਤ ਨ ਹੋਈ, ਸਚ ਨਾਮ ਜਪ ਲਾਹਾ ਹੈ। ਪੜੇ ਮਨਮੁਖ ਪਰ ਬਿੰਦ ਨਹੀਂ ਜਾਣਾ, ਨਾਮ ਨ ਬੂਝੇ ਭਰਮ ਭੁਲਾਨਾ। ਲੈ ਕੇ ਵੱਡੀ ਦੇਨ ਉਗਾਹੀ, ਦੁਰਮਤ ਕਾ ਗਲ ਫਾਹਾ ਏ। ਸਿਮਰਤ ਸਾਸਤਰ ਪੜੇ ਪੁਰਾਣਾ, ਬਾਦ ਵਖਾਣੀ ਤਤ ਨ ਜਾਣਾ। ਬਿਨ ਗੁਰ ਪੂਰੇ ਤਤ ਨ ਪਾਈਐ, ਸੱਚ ਸੂਚੇ ਸੱਚ ਰਾਹਾ ਹੈ। ਸਭ ਸਾਲਾਹੇ ਸੁਣ ਸੁਣ ਆਖੇ, ਆਪੇ ਦਾਨਾ ਸੱਚ ਪਰਾਖੇ। ਜਿਨ ਕੋ ਨਦਰ ਕਰੇ ਪ੍ਰਭ ਆਪਣੀ, ਗੁਰਮੁਖ ਸ਼ਬਦ ਸਲਾਹਾ ਹੈ। ਸੁਣ ਸੁਣ ਆਖੇ ਕੇਤੀ ਬਾਣੀ, ਸੁਣ ਕਹੀਏ ਕੋ ਅੰਤ ਨ ਜਾਣੀ। ਜਾ ਕੋ ਅਲਖ ਲਖਾਏ ਆਪੇ, ਅਕਥ ਕਥਾ ਬੁੱਧ ਤਾਹਾ ਹੈ। ਜਨਮੇ ਕੋ ਵਾਜੇ ਵਾਧਾਏ, ਸੋਹਿਲੜੇ ਅਗਿਆਨੀ ਗਾਏ। ਜੋ ਜਨਮੈ ਤਿਸ ਸਰ ਪਰ ਮਰਣਾ, ਕਿਰਤ ਪਿਆ ਸਿਰ ਸਾਹਾ ਹੈ। ਸੰਜੋਗ ਵਿਜੋਗ ਮੇਰੇ ਪ੍ਰਭ ਕੀਏ, ਸ੍ਰਿਸ਼ਟੀ ਉਪਾਏ ਦੁਖਾ ਸੁਖ ਦੀਏ। ਦੁਖ ਸੁਖ ਹੀ ਤੇ ਭਏ ਨਿਰਾਲੇ, ਗੁਰਮੁਖ ਸੀਲ ਸਨਾਹਾ ਹੈ। ਨੀਕੇ ਸਾਚੇ ਕੇ ਵਾਪਾਰੀ, ਸੱਚ ਸੌਦਾ ਲੈ ਗੁਰ ਵਿਚਾਰੀ। ਸੱਚਾ ਅੱਖਰ ਸੱਚਾ ਵਖਰ ਜਿਸ ਧਨ ਪੱਲੇ, ਸ਼ਬਦ ਸੱਚੇ ਉਮਾਹਾ ਹੈ। ਕਾਚੀ ਸੌਂਦੀ ਤੋਟਾ ਆਵੇ, ਗੁਰਮੁਖ ਵਣਜ ਕਰੇ ਪ੍ਰਭ ਭਾਵੇ। ਪੂੰਜੀ ਸਾਬਤ ਰਾਸ ਸਲਾਮਤ, ਚੂਕਾ ਜਮ ਕਾ ਫਾਹਾ ਹੇ। ਸਭ ਕੋ ਬੋਲੇ ਆਪਣ ਭਾਣੇ, ਮਨਮੁਖ ਦੂਜੇ ਬੋਲ ਨ ਜਾਣੇ। ਅੰਧੁਲੇ ਕੀ ਮਤ ਅੰਧਲੀ ਬੋਲੀ, ਆਏ ਗਿਆ ਦੁਖ ਤਾਹਾ ਹੇ। ਦੁਖ ਮੈ ਜਨਮੇ ਦੁਖ ਮੈ ਮਰਣਾ, ਦੁਖ ਨ ਮਿਟੇ ਬਿਨ ਗੁਰ ਕੀ ਸਰਣਾ। ਦੁਖੀ ਉਪਜੈ ਦੁਖੀ ਬਿਨਸੈ, ਕਿਆ ਲੈ ਆਇਆ ਕਿਆ ਲੈ ਜਾਹਾ ਹੇ। ਸੱਚੀ ਕਰਨੀ ਗੁਰ ਕੀ ਸਿਰ ਕਾਰਾ, ਆਵਣ ਜਾਣ ਨਹੀਂ ਜਮ ਧਾਰਾ। ਡਾਲ ਛੋਡ ਤਤ ਮੂਲ ਭਰਾਤਾ, ਮਨ ਸਾਚਾ ਉਮਾਹਾ ਹੇ। ਹਰ ਕੇ ਲੋਗ ਨਹੀਂ ਜਮ ਮਾਰੇ, ਨਾ ਦੁਖ ਦੇਖੇ ਪੰਥ ਕਰਾਰੇ। RAM ਨਾਮ ਘਟ ਅੰਤਰ ਪੂਜਾ, ਅਵਰ ਨ ਦੂਜਾ ਕਾਹਾ ਹੇ। ਓੜ ਨ ਕਥਨੇ ਸਿਫਤ ਸਜਾਈ, ਜਿਉ ਤੁਧ ਭਾਵੈ ਰਹੇ ਰਜਾਈ। ਦਰਗਹਿ ਪੈਂਦੇ ਜਾਨ ਸੁਹੇਲੇ, ਹੁਕਮ ਸੱਚੇ ਪਾਤਸ਼ਾਹਾ ਹੇ। ਕਿਆ ਕਹੀਏ ਗੁਣ ਕਥੇ ਘਨੇਰੇ, ਅੰਤ ਨ ਪਾਵੇ ਵੱਡੇ ਵਡੇਰੇ। ਨਾਨਕ ਸੱਚ ਮਿਲੇ ਪਤ ਰਾਖੋ, ਤੂੰ ਸਿਰ ਸ਼ਾਹਾਂ ਪਾਤਸ਼ਾਹਾ ਹੇ। ਮਾਰੂ ਮਹੱਲਾ ਪਹਿਲਾ ਦਖਣੀ। ਕਾਇਆ ਨਗਰ ਨਗਰ ਗੜ੍ਹ ਅੰਦਰ ਸਾਚਾ ਵਾਸਾ, ਪੁਰ ਗਗਨੰਦਰ ਅਸਥਿਰ ਥਾਨ ਸਦਾ ਨਿਰਮਾਇਲ ਆਪੇ ਆਪ ਉਪਾਇਂਦਾ। ਅੰਦਰ ਕੋਟ ਛਜੇ ਹਟ ਨਾਲੇ, ਆਪੇ ਲੇਵੇ ਵਸਤ ਸਮਾਲੇ। ਬਜਰ ਕਪਾਟ ਜੜੇ ਜੜ ਜਾਣੇ, ਗੁਰ ਸ਼ਬਦੀ ਖੋਹ ਲਾਇਂਦਾ। ਭੀਤਰ ਕੋਟ ਗੁਫਾ ਕਰ ਜਾਈ, ਨੌਕਰ ਥਾਪੇ ਹੁਕਮ ਰਜਾਈ। ਦਸਵੇਂ ਪੁਰਖ ਅਲੇਖ ਅਪਾਰੀ, ਆਪੇ ਅਲਖ ਲਖਾਇਂਦਾ। ਪੌਣ ਪਾਣੀ ਅਗਨੀ ਇਕ ਵਾਸਾ, ਆਪੇ ਕੀਤੁ ਖੇਲ ਤਮਾਸਾ। ਬਲਦੀ ਜਲ ਨਿਵਰੇ ਕਿਰਪਾ ਤੇ, ਆਪੇ ਜਲ ਨਿਧ ਪਾਇਂਦਾ। ਧਰਤੀ ਉਪਾਇ ਧਰੀ ਧਰਮਸਾਲਾ, ਉਤਪਤ ਪਰਲੋ ਆਪ ਨਿਰਾਲਾ। ਪਵਣੇ ਖੇਲ ਕਿਆ ਸਭ ਥਾਈ, ਕਲਾ ਖਿੰਚ ਢਹਾਇਂਦਾ। ਪਾਰ ਅਠਾਰੇ ਮਾਲਣ ਤੇਰੀ, ਚੌਰ ਢੁਲੇ ਪਵਣੇ ਲੈ ਫੇਰੀ। ਚੰਦ ਸੂਰਜ ਦੁਇ ਦੀਪਕ ਰਾਖੇ, ਸਸ ਕਰ ਸੂਰ ਸਮਾਇਂਦਾ। ਪੰਖੀ ਪੰਚ ਉਡਰ ਨਹੀਂ ਧਾਵੇ, ਸਫਲਿਓ ਬਿਰਖ ਅੰਮ੍ਰਿਤ ਫਲ ਪਾਵੇ। ਗੁਰਮੁਖ ਸਹਿਜ ਰਵੇ ਗੁਣ ਗਾਵੇ, ਹਰ ਰਸ ਚੋਗ ਚੁਗਾਇਂਦਾ। ਝਿਲਮਿਲ ਝਿਲਕੇ ਚੰਦ ਨ ਤਾਰਾ, ਸੂਰਜ ਕਿਰਨ ਨ ਬਿਜਲ ਗਹਿਣਾਰਾ। ਅਕਥੀ ਕਥੋ ਚਿਹਨ ਨਹੀਂ ਕੋਈ, ਪੂਰ ਰਹਿਆ ਮਨ ਭਾਇਂਦਾ। ਪਸਰੀ ਕਿਰਨ ਜੋਤ ਉਜਿਆਲਾ, ਕਰ ਕਰ ਦੇਖੇ ਆਪ ਦਿਆਲਾ। ਅਨਹਦ ਰੁਣ ਝੁਣਕਾਰ ਸਦਾ ਧੁਨ, ਨਿਰਭਉ ਕੈ ਕਰ ਵਾਇਦਾ। ਅਨਹਦ ਵਾਜੇ ਭ੍ਰਮ ਭਉ ਭਾਜੇ, ਸਗਲ ਵਿਆਪ ਰਹਿਆ ਪ੍ਰਭ ਛਾਜੇ। ਸਭ ਤੇ ਰੀਤੁ ਗੁਰਮੁਖ ਜਾਤਾ, ਦਰ ਸੋਹੇ ਗੁਣ ਗਾਇਂਦਾ।
ਆਦਿ ਨਿਰੰਜਨ ਨਿਰਮਲ ਸੋਈ, ਅਵਰ ਨ ਜਾਣਾ ਦੂਜਾ ਕੋਈ। ਏਕੰਕਾਰ ਵਸੇ ਮਨ ਭਾਵੇ, ਹਉਮੈ ਗਰਭ ਗਵਾਏਂਦਾ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ। ਏਕੋ ਏਕ ਸੋ ਅਪਰ ਅਪਰੰਪਰ, ਪਰਖ ਖਜ਼ਾਨੇ ਪਾਏਂਦਾ। ਗਿਆਨ ਧਿਆਨ ਸੱਚ ਗਹਿਰ ਗੰਭੀਰਾ, ਕੋਇ ਨ ਜਾਣੇ ਤੇਰਾ ਚੀਰਾ। ਜੇਤੀ ਹੈ ਤੇਤੀ ਤੁਧ ਜਾਚੇ, ਕਰਮ ਮਿਲੇ ਸੋ ਪਾਏਂਦਾ। ਕਰਮ ਧਰਮ ਸੱਚ ਹਾਥ ਤੁਮਾਰੇ, ਬੇਪਰਵਾਹ ਅਖੁੱਟ ਭੰਡਾਰੇ। ਤੂੰ ਦਿਆਲ ਕਿਰਪਾਲ ਸਦਾ ਪ੍ਰਭ ਆਪੇ ਮੇਲ ਮਿਲਾਏਂਦਾ। ਆਪੇ ਦੇਖ ਦਿਖਾਵੇ ਆਪੇ, ਆਪੇ ਥਾਪ ਉਥਾਪੇ ਆਪੇ। ਆਪੇ ਜੋੜ ਵਿਛੋੜੇ ਕਰਤਾ, ਆਪੇ ਮਾਰ ਜਿਵਾਏਂਦਾ। ਜੇਤੀ ਹੈ ਤੇਤੀ ਤੁਧ ਅੰਦਰ, ਦੇਖੇ ਆਪ ਵੈਸ ਬਿਚ ਮੰਦਰ। ਨਾਨਕ ਸਾਚ ਕਹੇ ਬੇਨੰਤੀ, ਹਰ ਦਰਸ਼ਨ ਸੁਖ ਪਾਏਂਦਾ। ਮਾਰੂ ਮਹੱਲਾ ਪਹਿਲਾ। ਦਰਸ਼ਨ ਪਾਵਾਂ ਜੇ ਤੁਧ ਭਾਵਾਂ, ਭਾਏ ਭਗਤ ਸਾਚੇ ਗੁਣ ਗਾਵਾਂ। ਤੁਧ ਭਾਣੇ ਤੂੰ ਭਾਵੇ ਕਰਤੇ, ਆਪੇ ਰਸਨ ਰਸਾਏਂਦਾ। ਸੋਹਨ ਭਗਤ ਪ੍ਰਭੂ ਦਰਬਾਰੇ, ਮੁਕਤ ਭਏ ਹਰਦਾਸ ਤੁਮਾਰੇ। ਆਪ ਗਵਾਏ ਤੇਰੇ ਰੰਗ ਰਾਤੇ, ਅਨਦਿਨ ਨਾਮ ਧਿਆਏਂਦਾ। ਈਸਰ ਬ੍ਰਹਮਾ ਦੇਵੀ ਦੇਵਾ, ਇੰਦਰ ਤਪੇ ਮੁਨਿ ਤੇਰੀ ਸੇਵਾ। ਜਤੀ ਸਤੀ ਕਹਤੇ ਬਨਵਾਸੀ, ਅੰਤ ਨ ਕੋਈ ਪਾਏਂਦਾ। ਵਿਣ ਜਾਣਾਏ ਕੋਇ ਨ ਜਾਣੇ, ਜੋ ਕਿਛ ਕਰੇ ਸੋ ਆਪਣ ਭਾਣੇ। ਲੱਖ 84 ਜੀਅ ਉਪਾਏ, ਭਾਣੇ ਸਾਹ ਲਵਾਏਂਦਾ। ਜੋ ਤਿਸ ਭਾਵੇ ਸੋ ਨਿਹਚਉ ਹੋਵੇ, ਮਨਮੁਖ ਆਪ ਗਣਾਏ ਰੋਵੇ। ਨਾਮੋ ਭੂਲਾ ਠੌਰ ਨ ਪਾਏ, ਆਏ ਜਾਏ ਦੁਖ ਪਾਏਂਦਾ। ਨਿਰਮਲ ਕਾਇਆ ਊਜਲ ਹੰਸਾ, ਤਿਸ ਵਿੱਚ ਨਾਮ ਨਿਰੰਜਨ ਅੰਸਾ। ਸਗਲੇ ਦੂਖ ਅੰਮ੍ਰਿਤ ਕਰ ਪੀਵੈ, ਬਹੁੜ ਦੂਖ ਨ ਪਾਏਂਦਾ। ਬਹੁ ਸਾਧੋ ਦੁਖ ਪਰਾਪਤ ਹੋਵੈ, ਭੋਗੈ ਰੋਗ ਸੋ ਅੰਤ ਵਿਗੋਵੈ। ਹਰਖੈ ਸੋਗ ਨ ਮਿਟਈ ਕਬਹੂੰ, ਵਿਣ ਭਾਣੇ ਪਰਮਾਏਂਦਾ। ਗਿਆਨ ਵਿਹੂਣੀ ਭਵੇ ਸਬਾਈ, ਸਾਚਾ ਰਵ ਰਹਿਆ ਲਿਵ ਲਾਈ। ਨਿਰਭਉ ਸ਼ਬਦ ਗੁਰੂ ਸੱਚ ਜਾਤਾ, ਜੋਤੀ ਜੋਤ ਮਿਲਾਏਂਦਾ। ਅਟਲ ਅਡੋਲ ਅਤੋਲ ਮੁਰਾਰੇ, ਖਿਨ ਮਹਿ ਢਾਹੇ ਫੇਰ ਉਸਾਰੇ। ਰੂਪ ਨ ਦੇਖਿਆ ਮਿਤ ਨਹੀਂ ਕੀਮਤ, ਸ਼ਬਦ ਭੇਦ ਪਤਿਆਏਂਦਾ। ਹਮ ਦਾਸਨ ਕੇ ਦਾਸ ਪਿਆਰੇ, ਸਾਤਿਕ ਸਾਚ ਭਲੇ ਵਿਚਾਰੇ। ਮੰਨੇ ਨਾਉ ਸੋਈ ਜਿਣ ਜਾਸੀ, ਆਪੇ ਸਾਚ ਦ੍ਰਿੜਾਏਂਦਾ। ਪੱਲੇ ਸਾਚ ਸੱਚੇ ਸਚਿਆਰਾ, ਸਾਚੇ ਭਾਵੇ ਸ਼ਬਦ ਪਿਆਰਾ। ਤ੍ਰਿਭੁਵਨ ਸਾਚ ਕਲਾ ਧਰ ਥਾਪੀ, ਸਾਚੇ ਹੀ ਪਤਿਆਏਂਦਾ। ਵੱਡਾ ਵੱਡਾ ਆਖੇ ਸਭ ਕੋਈ, ਗੁਰ ਬਿਨ ਸੋਝੀ ਕਿਨੇ ਨ ਹੋਈ। ਸਾਚ ਮਿਲੇ ਸੋ ਸਾਚੇ ਭਾਏ, ਨਾ ਵਿਛੜ ਦੁਖ ਪਾਏਂਦਾ।
ਧੁਰੋਂ ਵਿਛੁੰਨੇ ਨਾਹੀ ਰੁੰਨੇ, ਮਰ ਮਰ ਜਨਮੇ ਮੋਹਲਤ ਪੁੰਨੇ। ਜਿਸ ਬਖਸ਼ੇ ਤਿਸ ਦੇ ਵਡਿਆਈ, ਮੇਲ ਨਾ ਪਛੋਤਾਏਂਦਾ। ਆਪੇ ਕਰਤਾ ਆਪੇ ਭੁਗਤਾ, ਆਪੇ ਤ੍ਰਿਪਤਾ ਆਪੇ ਮੁਕਤਾ, ਆਪੇ ਮੁਕਤ ਦਾਨ ਮੁਕਤੀ ਸਰ ਮਮਤਾ ਮੋਹ ਚੁਕਾਏਂਦਾ। ਦਾਨਾ ਕੈ ਸਿਰ ਦਾਨ ਵਿਚਾਰਾ, ਕਰਨ ਕਾਰਨ ਸਮਰੱਥ ਅਪਾਰਾ। ਕਰ ਕਰ ਵੇਖੇ ਕੀਤਾ ਆਪਣਾ, ਕਰਨੀ ਕਾਰ ਕਰਾਏਂਦਾ। ਸੇ ਗੁਣ ਗਾਵੇ ਸਾਚੇ ਭਾਵੇ, ਤੁਝ ਤੇ ਉਪਜੇ ਤੁਝ ਮਾਹੇ ਸਮਾਵੇ। ਨਾਨਕ ਸਾਚ ਕਹੇ ਬੇਨੰਤੀ, ਮਿਲ ਸਾਚੇ ਸੁਖ ਪਾਏਂਦਾ। ਮਾਰੂ ਮਹੱਲਾ ਪਹਿਲਾ। ਅਰਬਦ ਨਰਬਦ ਧੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ। ਨਾ ਦਿਨ ਰੈਣ ਨ ਚੰਦ ਨ ਸੂਰਜ, ਸੁਨ ਸਮਾਧ ਲਗਾਏਂਦਾ। ਖਾਣੀ ਨਾ ਬਾਣੀ ਪੌਣ ਨਾ ਪਾਣੀ, ਉਪਤ ਖਪਤ ਨ ਆਵਣ ਜਾਣੀ। ਖੰਡ ਪਤਾਲ ਸਪਤ ਨਹੀਂ ਸਾਗਰ, ਨਦੀ ਨਾ ਨੀਰ ਵਹਾਏਂਦਾ। ਨਾ ਤਦ ਸੁਰਗ ਮਛ ਪਇਆਲਾ, ਦੋਜਕ ਭਿਸਤ ਨਹੀਂ ਖੈ ਕਾਲਾ। ਨਰਕ ਸੁਰਗ ਨਹੀਂ ਜੰਮਣ ਮਰਣਾ, ਨਾ ਕੋ ਆਏ ਨਾ ਜਾਏਂਦਾ। ਬ੍ਰਹਮਾ ਬਿਸ਼ਨ ਮਹੇਸ਼ ਨ ਕੋਈ, ਅਵਰ ਨ ਦਿਸੈ ਏਕੋ ਸੋਈ। ਨਾਰ ਪੁਰਖ ਨਹੀਂ ਜਾਤ ਨ ਜਨਮਾ, ਨਾ ਕੋ ਦੁਖ ਸੁਖ ਪਾਏਂਦਾ। ਨਾ ਤਦ ਜਤੀ ਸਤੀ ਬਨਵਾਸੀ, ਨਾ ਤਦ ਸਿੱਧ ਸਾਧਿਕ ਸੁਖ ਵਾਸੀ। ਜੋਗੀ ਜੰਗਮ ਭੇਖ ਨ ਕੋਈ, ਨਾ ਕੋ ਨਾਥ ਕਹਾਏਂਦਾ। ਜਪ ਤਪ ਸੰਜਮ ਕਾ ਬ੍ਰਤ ਪੂਜਾ, ਨਾ ਕੋ ਆਖ ਵਖਾਣੇ ਦੂਜਾ। ਆਪੇ ਆਪ ਉਪਾਏ ਵਿਗਸੇ, ਆਪੇ ਕੀਮਤ ਪਾਏਂਦਾ। ਨਾ ਸੁਚ ਸੰਜਮ ਤੁਲਸੀ ਮਾਲਾ, ਗੋਪੀ ਕਾਨ ਨ ਗਊ ਗਵਾਲਾ। ਤੰਤ ਮੰਤ ਪਾਖੰਡ ਨ ਕੋਈ, ਨਾ ਕੋ ਵੰਸ ਵਜਾਏਂਦਾ। ਕਰਮ ਧਰਮ ਨਹੀਂ ਮਾਇਆ ਮਾਖੀ, ਜਾਤ ਜਨਮ ਨਹੀਂ ਦਿਸੈ ਆਖੀ। ਮਮਤਾ ਜਾਲ ਕਾਲ ਨਹੀਂ ਮਾਥੇ, ਨਾ ਕੋ ਕਿਸੇ ਧਿਆਏਂਦਾ। ਨਿੰਦ ਬਿੰਦ ਨਹੀਂ ਜੀਉ ਨਾ ਜਿੰਦੋ, ਨਾ ਤਦ ਗੋਰਖ ਨਾ ਮਾਛਿੰਦੋ। ਨਾ ਤਦ ਗਿਆਨ ਧਿਆਨ ਕੁਲ ਓਪਤ, ਨਾ ਕੋ ਗਣਤ ਗਣਾਏਂਦਾ। ਵਰਨ ਭੇਖ ਨਹੀਂ ਬ੍ਰਾਹਮਣ ਖੱਤਰੀ, ਦਿਉ ਨਾ ਦਿਹੁਰਾ ਗਊ ਗਾਇਤਰੀ। ਹੋਮ ਜਗ ਨਹੀਂ ਤੀਰਥ ਨਾਵਣ, ਨਾ ਕੋ ਪੂਜਾ ਲਾਏਂਦਾ। ਨਾ ਕੋ ਮੁੱਲਾ ਨਾ ਕੋ ਕਾਜੀ, ਨਾ ਕੋ ਸੇਖ ਮੁਸਾਇਕ ਹਾਜੀ। ਰਿਆਇਤ ਰਾਉ ਨ ਹਉਮੈ ਦੁਨੀਆ, ਨਾ ਕੋ ਕਹਿਣ ਕਹਾਏਂਦਾ। ਭਾਉ ਨ ਭਗਤੀ ਨਾ ਸਿਵ ਸਕਤੀ, ਸਾਜਨ ਮੀਤ ਬਿੰਦ ਨਹੀਂ ਰਖਤੀ। ਆਪੇ ਸਾਹੋ ਆਪੇ ਵਣਜਾਰਾ, ਸਾਚੇ ਏਹੋਂ ਪਾਏਂਦਾ।
ਆਪੇ ਸਾਹੋ ਆਪੇ ਵਣਜਾਰਾ, ਸਾਚੇ ਏਹੋ ਪਾਇਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।